ਇਹਨੂੰ ਜਿਹੜਾ ਲੱਗਾ ਨਾ ਆਪਣਾ ਆਹਾ, ਇੱਧਰ ਮਾਰੋ ਸਟਾਰ ਵਾਲ ਇੱਧਰ।
ਅਲਾਏ।
ਆਹਾ ਹਾ, ਇਹ ਕਿਸੇ ਨੇ ਨਹੀਂ ਦੇਣਾ। 3 ਲੱਖ ਦਾ ਸੈੱਟ ਆ। ਡਰਾਇੰਗ ਰੂਮ ਵਾਲੇ ਸੋਫੇ ਲੱਗੇ ਦੇਖੋ ਅੰਦਰ, ਚੈੱਕ ਕਰਾ ਅੰਦਰੋਂ, 7D mat, ਸਾਰਾ ਲੱਲਾ ਭੱਬਾ ਲੱਗਾ। ਅੱਗੇ ਆ, ਆਜਾ ਆਜਾ ਮੇਰਾ ਵੀਰ ਆਜਾ। ਆ ਜਿਹੜੀਆਂ ਮੋਡੀਫਾਈ ਵਾਲੀਆਂ ਲਾਈਟਾਂ, ਸਟੱਪਣੀ ਅਨਯੂਜ਼। ਆਹਾ ਆਂਦਾ ਕਿ ਨਜ਼ਾਰਾ ਜੱਸੇ ਭਾ?
ਬਈ ਨਜ਼ਾਰਾ ਤਾਂ ਬਹੁਤ ਆਉਂਦਾ ਤੇ ਨਜ਼ਾਰਾ ਜ਼ਿਆਦਾ ਉਦੋਂ ਆਊ ਜਦੋਂ ਤੁਸੀਂ ਰੇਟ ਦੱਸੋਗੇ ਗੱਡੀ ਦਾ।
ਆਹ ਚੈੱਕ ਕਰਾ। ਉਹ ਰੇਟ ਤਾਂ ਆਪਾਂ ਲੈਣਾ ਹੀ ਨਹੀਂ, ਮੇਰੇ ਵੀਰ ਸਾਰੇ ਖੁਸ਼ ਜਾਣੇ ਚਾਹੀਦੇ।
ਹੁਣ
ਇਹ ਕਿਹੜੇ ਜਹਾਜ਼ ਵਾਲੇ ਢੁੱਡੂ ਢੁੱਡੂ ਵੀ ਕਰਾਏ ਉਹਨਾਂ ਨੇ। ਆਹ ਚੈੱਕ ਕਰੋ, ਮੈਂ ਆਪਾਂ ਨੂੰ ਸਮਝ ਨਹੀਂ ਹੈਗੀ, ਹੁਣ ਸ਼ੌਕੀਨ ਮੁੰਡਿਆਂ ਦੀ ਕਾਰ ਹੈ।
ਜਹਾਜ਼ ਵਾਲੇ ਢੁੱਡੂ ਢੁੱਡੂ ਏਸੀ ਵੈਂਟ ਚੇਂਜ ਕਰਾਇਆ ਤੁਸੀਂ ਅੱਧਾ ਕਹਿੰਦੇ ਹੋ।
ਆ ਅੰਦਰ ਛੱਤ ਤੇ ਤੁਹਾਨੂੰ ਮੈਂ ਦਿਖਾਨਾ ਲਾਈਟਾਂ ਜਗਾ ਕੇ, ਇਹ ਤਾਂ ਸਿਰਾ ਹੀ ਆ।
ਹਾਂ,
ਤੇ ਕਿੰਨੇ ਦੀ ਮੈਂ ਕਹਿ ਤਾ ਜੀ?
ਤੁਸੀਂ ਕਿਹਾ 12.5 ਦੀ?
ਨਹੀਂ ਨਹੀਂ ਯਾਰ, ਮੈਂ ਤਾਂ ਰੇਟ ਦੱਸਿਆ ਹੀ ਨਹੀਂ।
ਹਾਂ, ਮੈਨੂੰ ਲੱਗਿਆ ਕਿਤੇ ਕਹਿ ਰਹੇ ਹੋ 12.5 ਦੀ।
ਨਾ ਨਾ ਨਾ, ਮੈਂ ਨਹੀਂ ਰੇਟ ਦੱਸਿਆ ਇਹਦਾ।
ਹੋਰ ਕਿੰਨਾ ਫਿਰ?
ਮੈਂ ਕਿਹਾ ਮੈਂ ਕਿਸੇ ਕੋਲ 12.5 ਦੀ ਨਹੀਂ ਸੁਣੀ, 13 ਦੀ ਨਹੀਂ ਸੁਣੀ, 13.5 ਲੋਕੀ ਮੰਗਦੇ ਆ ਤੇ ਮੈਂ ਦੇ ਦੇਣੀ ਕਿੰਨੇ ਦੀ?
ਹਾਂ ਹਾਂ,
11.25 ਦੀ। ਤੇ ਆਣਾ ਕਿੱਥੇ ਆ? ਅੰਪਾਇਰ ਮੋਟਰ ਤੇ।
ਸੱਚੀ ਕਹਿ ਰਹੇ ਹੋ ਤੁਸੀਂ ਇਹ?
ਮੈਂ ਕਿਹਾ 11.25 ਹੀ ਲੈ ਜਾਓ ਬਸ, ਵੀਡੀਓ ਦੇਖੋ, ਕਾਲ ਕਰੋ, ਵੀਰ ਤੁਹਾਡਾ ਹਾਜ਼ਰ ਆ।
ਮੈਂ ਸਮਝਿਆ ਸੀ 12.5 ਕਹਿ ਰਹੇ ਹੋ।
ਅੱਛਾ, ਇੱਕ ਗੱਲ ਮੇਰੀ ਹੋਰ ਹੈਗੀ ਆ, ਇਹ ਸਕਾਰਪੀਓ ਆਈ ਜੀ ਆਪਣੇ ਕੋਲ 15 ਮਾਡਲ ਦੀ S10, ਮੋਹਾਲੀ ਦਾ ਨੰਬਰ।
ਹਾਂ ਹਾਂ ਜੀ, PB 65 number ਵੀ ਸੋਹਣਾ।
ਜਿਨ੍ਹਾਂ ਨੂੰ ਕਾਰ ਨਹੀਂ ਮਿਲਦੀ ਨਾ, ਜਿਹੜੇ ਕਹਿੰਦੇ ਯਾਰ S10 ਚਾਹੀਦੀ 10 ਲੱਖ ਵਾਲੀ, ਮੈਂ 10 ਦੀ ਨਹੀਂ ਦੇਣੀ, ਮੈਂ ਦੇਣੀ 7 ਲੱਖ ਦੀ 15 ਮਾਡਲ S10।
ਹੂੰ ਹੂੰ
ਦੁਬਾਰਾ ਮੇਰੀ ਰਿਕਾਰਡ ਕਰ ਲਾ, ਉਹ ਕਹਿੰਦੇ ਨਹੀਂ ਆਪਣੇ ਮੋਬਾਈਲ ਦੇ ਵਿੱਚ ਆਂਦਾ "This call is recorded now", ਇਹ ਮੇਰੀ ਆਵਾਜ਼ ਰਿਕਾਰਡ ਕਰ ਲਓ, ਜਿਹੜਾ ਰੇਟ ਦਊਂਗਾ ਉਹੀ ਰੇਟ ਲਾਉਂਗਾ।
ਹੂੰ ਹਾਏ ਹਾਏ,
ਜਾਓ OLX ਤੇ ਚੈੱਕ ਕਰੋ, ਜਿੱਥੇ ਮਰਜ਼ੀ ਹਿੰਦੁਸਤਾਨ ਚੈੱਕ ਕਰੋ, 10 ਲੱਖ, 9 ਲੱਖ, 9.5 ਲੱਖ, ਮੈਂ ਦੇਣੀ 7 ਲੱਖ ਦੀ 15 ਮਾਡਲ ਮਰਸੀਡੀਜ਼ 7 ਲੱਖ ਦੀ।
ਆ ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਨਾ, ਇਹ ਜ਼ੀਰੋ ਡਾਊਨ ਪੇਮੈਂਟ ਵਾਲੀਆਂ ਨੇ ਬਾਈ, ਜ਼ੀਰੋ ਡਾਊਨ ਪੇਮੈਂਟ ਵਾਲੀਆਂ ਗੱਡੀਆਂ। ਸਮਝ ਤੁਸੀਂ ਗਈ ਹੋਵੋਗੇ ਕਿ ਆਪਾਂ ਕਿੱਥੇ ਖੜੇ ਆ। ਦਿਖਾ ਬੋਰਡ ਉਧਰ, Empire Motors Jalandhar, ਤੇ ਆਪਣੇ ਨਾਲ ਨੇਕੀ ਭਾਜੀ। ਅੱਜ ਫੰਕੀ ਲੁੱਕ ਦੇ ਵਿੱਚ ਭਾਜੀ, ਸਟਾਈਲ ਬੜੇ ਬਦਲਦੇ ਹੋ ਹੈ।
ਇਦਾਂ ਹੀ ਹੈ, ਨਵੀਆਂ ਨਵੀਆਂ ਗੱਡੀਆਂ ਤੇ ਨਵਾਂ ਨਵੀਂ ਲੁੱਕ। ਅੱਜ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਜੱਸੇ ਵੀਰ ਨਾਲ।
ਹੂੰ
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਦਿਲੋਂ ਧੰਨਵਾਦ ਤੁਹਾਡਾ ਵੀ ਇੰਨਾ ਮਾਣ ਬਖਸ਼ਦੇ ਹੋ। ਮੈਂ ਕਿਹਾ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਆ ਜੀ, ਬਹੁਤ ਮਾਣ ਬਖਸ਼ਦੇ ਵੀਰ ਨੂੰ।
ਹੂੰ ਤੇ ਅੱਜ ਗੱਡੀਆਂ ਫੇਰ ਬਾਈ ਜੀ ਉਵੇਂ ਜ਼ੀਰੋ ਡਾਊਨ ਪੇਮੈਂਟ ਤੇ।
ਸਾਰੀਆਂ ਡਾਊਨ ਪੇਮੈਂਟ ਤੇ।
ਲਓ ਜੀ, ਆਜੋ ਫਿਰ, ਕਿੱਥੋਂ ਸਟਾਰਟ ਕਰੀਏ?
ਆ ਡਿਜ਼ਾਇਰ ਤੋਂ ਹਰ ਵਾਰੀ ਸ਼ੁਰੂ ਕਰੀਦੀ ਹੈ, ਇਕਨੋਮਿਕਲ ਕਾਰ ਆ ਔਰ ਹਰ ਮੀਡੀਅਮ ਬੰਦੇ ਨੂੰ ਇਹਦੀ ਲੋੜ ਹੈ ਤੇ ਤੁਹਾਡੀ ਸੇਵਾ 'ਚ ਹਾਜ਼ਰ ਹੋ ਗਏ ਆ ਡਿਜ਼ਾਇਰ ਲੈ ਕੇ।
ਇੱਥੋਂ ਹੀ ਕਰਦੇ ਆ ਫਿਰ ਜੀ। ਜੀ ਠੀਕ ਹੈ,
ਪਹਿਲੀ ਕਾਰ ਆਪਣੀ ਇਹ ਡੀਜ਼ਲ ਦੇ ਵਿੱਚ 18 ਮਾਡਲ ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ ਜੀ।
ਅਲੋਏ ਟਾਇਰ ਇਹਨੂੰ ਵੀ ਬਹੁਤ ਮਹਿੰਗੇ ਲੱਗੇ ਆ ਜੀ।
ਜੀ,
ਠੀਕ ਹੈ ਜੀ, ਅੰਦਰੋਂ ਇੰਟੀਰੀਅਰ ਦਿਖਾ ਦਿਓ।
ਬਹੁਤ ਸਾਫ ਸੁਥਰੀ ਕਾਰ ਹੈ, 18 ਮਾਡਲ, ਅੰਦਰੋਂ ਚੈੱਕ ਕਰੋ ਬਾਈ ਜੀ। VDI ਆ ਬਾਈ ਜੀ ਇਹ?
VDI ਵਾਈਡੀ, ਫਸਟ ਓਨਰ ਦੀ VDI ਕਾਰ।
ਠੀਕ ਹੈ ਜੀ।
ਸੀਟ ਕਵਰ ਬਹੁਤ ਹੀ ਮਹਿੰਗੇ ਔਰ ਪਹਿਲੇ ਨਾਂ ਦੀ ਡੀਜ਼ਲ ਕਾਰ। ਇਹ ਵੀ ਬਾਜ਼ਾਰ ਦੇ ਰੇਟ ਨਾਲੋਂ ਬਹੁਤ ਹੀ ਜੈਨੂਨ। ਆਪਾਂ ਇਹ ਕਾਰ 5.5 ਦੀ ਦੇ ਦੇਣੀ ਹੈ।
5.5 ਲੱਖ ਦੀ 18 ਮਾਡਲ।
ਪੂਰਾ ਲੋਨ ਕਰਕੇ ਦੇ ਦੇਣਾ ਤੇ 5.5 ਦੀ 18 ਮਾਡਲ ਨਵੀਂ ਸ਼ੇਪ 'ਚ ਡਿਜ਼ਾਇਰ ਦੇ ਦੇਣੀ ਮੈਂ।
ਲਓ ਜੀ, ਚੱਕੋ ਗੱਡੀ। ਅੱਗੇ ਪੁਰਾਣੀ ਸ਼ੇਪ ਵਾਲੀ ਡਿਜ਼ਾਇਰ ਆ ਗਈ ਫਿਰ।
ਅਗਲੀ ਕਾਰ ਆਪਣੀ 16 ਦੂਜੇ ਨਾਂ ਦੀ, ਇਹਨੂੰ ਨੰਬਰ 2 ਅੱਖਰਾਂ 'ਚ ਲੱਗਾ, ਬਹੁਤ ਸੋਹਣਾ 67।
ਜੀ।
ਜੇ ਸ਼ਾਹਕੋਟ ਵਾਲੇ ਮੇਰੇ ਵੀਰ ਹੈਗੇ 67 ਵਾਲੇ, ਉਹ ਲੈ ਜਾਣ। ਇਹ 16 ਮਾਡਲ ਦੀ ਡੀਜ਼ਲ ਦੂਜੇ ਨਾਂ ਦੀ ਕਾਰ, ਇਹ ਵੀ ਮੈਂ ਤੁਹਾਨੂੰ ਥੋੜੇ ਜਿਹੇ ਰੇਟਾਂ ਨਾਲ ਦੇ ਦੇਣੀ 3,90,000 ਰੁਪਏ ਦੀ।
ਠੀਕ ਹੈ। ਕੀ ਬਾਤ ਹੈ, 3,90,000 ਦੀ, 16 ਮਾਡਲ।
ਨਵੇਂ ਸੀਟ ਕਵਰ ਤੇ ਨਾ ਦੂਜੇ ਅਲੋਏ ਟਾਇਰ ਇਹਨੂੰ ਵੀ ਸੋਹਣੇ ਲੱਗੇ ਆ ਤੇ ਮਾਡਲ 16, ਨੰਬਰ 2 ਅੱਖਰਾਂ ਦਾ ਨਾਲ ਤੇ 3,90,000 ਦੀ।
ਹਾਂ ਜੀ, 3,90,000 ਦੀ ਲੈ ਜਾਓ ਜੀ। ਡਾਊਨ ਪੇਮੈਂਟ ਲੈ ਕੇ ਆਉਣੀ ਨਹੀਂ, ਜ਼ੀਰੋ।
ਭਾਜੀ ਲੋੜ ਹੀ ਨਹੀਂ ਪੈਂਦੀ।
ਤੇ ਅੱਗੇ ਖੜੀ ਆ i20
ਇਹ i20 ਆਈ ਜੀ ਆਪਣੇ ਕੋਲ 16 ਮਾਡਲ ਦੀ, ਬ੍ਰੈਂਡ ਨਿਊ ਕਾਰ ਹੈ।
ਜੀ।
ਉਹਦੇ ਕੋਈ ਇੱਕ ਅੱਧੇ ਪੀਸ ਦੀ ਆਪਾਂ ਸੋਹ ਨਹੀਂ ਦੇਣੀ ਵੀ ਕੋਈ ਪੁਆਇੰਟ ਨਿਕਲ ਆਵੇ।
ਠੀਕ ਹੈ, ਠੀਕ ਹੈ ਜੀ।
ਵੈਸੇ ਸਾਰੀ ਆਲ ਓਰੀਜਨਲ ਆ, ਅਲੋਏ ਟਾਇਰ ਨੂੰ ਸਿਰੇ ਦੇ ਪਏ ਆ। ਠੀਕ ਹੈ ਜੀ, 5 ਸਪੋਕ।
ਪਲਾਟੀ ਦੇ ਜੀ।
ਹਾਂਜੀ, ਸੀਟ ਕਵਰ ਨੂੰ ਬਹੁਤ ਸੋਹਣੇ ਪਏ ਆ। ਇੰਟੀਰੀਅਰ ਦਿਖਾ ਮੇਰੇ ਵੀਰ, ਅੰਦਰ ਚੈੱਕ ਕਰਾ, ਚੈੱਕ ਕਰੋ।
ਕਰੋ ਜੀ ਚੈੱਕ, ਨਵੇਂ ਸੀਟ ਕਵਰ ਹੈ।
ਘੰਟੀ ਲੁੱਕ ਵਾਲੇ ਸੀਟ ਕਵਰ ਆ, ਘੰਟੀ ਲੁੱਕ ਵਾਲੇ, ਤੇ ਅਲੋਏ ਟਾਇਰ ਵੀ ਪੂਰੇ ਸਿਰੇ ਦੇ ਅੱਤ ਦੇ ਆ, ਪਲਾਟੀ ਦੇ।
ਬਿਲਕੁਲ ਜੀ, ਬਿਲਕੁਲ।
ਪੈਸਾ 1 ਰੁਪਈਆ ਵੀ ਨਹੀਂ ਲੱਗਦਾ। ਮਾਡਲ 16, ਸਿਲਵਰ ਰੰਗ ਦੀ, ਜਿਹੜਾ ਸਾਡੇ ਕੋਲ 4,90,000 ਲੈ ਕੇ ਆ ਗਿਆ, ਅਸੀਂ ਉਹਨੂੰ ਚਾਬੀ ਫੜਾ ਦੇਣੀ।
ਜੀ। ਡੀਜ਼ਲ।
ਡੀਜ਼ਲ 16 ਮਾਡਲ ਦੀ, ਇਹਨੂੰ 50,000 ਦਾ ਸੈੱਟ ਲੱਗਾ, ਸੀਟ ਕਵਰ ਬਹੁਤ ਮਹਿੰਗੇ 10 ਤੋਂ 12,000 ਵਾਲੇ, ਤੇ 490 ਦੀ ਮੈਂ ਕਾਰ ਦੇ ਦੇਣੀ i20 diesel.
ਲਓ ਜੀ, 16 ਮਾਡਲ ਗੱਡੀ। ਤੇ down payment zero.
Down payment ਭਾਜੀ ਬਾਰ ਬਾਰ ਇੱਕੋ ਗੱਲ ਪੁੱਛੀ ਜਾਓਗੇ ਤਾਂ ਮੈਂ ਤੁਹਾਨੂੰ ਕਿੱਦਾਂ ਸਮਝਾਵਾਂ?
ਲਓ ਜੀ, ਅੱਗੇ ਬਾਈ ਜੀ ਦੋ ਲੈ।
ਡਾਊਨ ਪੇਮੈਂਟ ਚਾਹੀਦੀ ਨਹੀਂ। ਅੱਗੇ ਭਾਜੀ ਮਰਸੀਡੀਜ਼ ਦਾ ਜੋੜਾ ਲੈ ਕੇ ਆ ਗਿਆ ਮੈਂ ਤੁਹਾਡੇ ਲਈ, ਐਕਟੀ 2।
ਪਿਛਲੀ ਵੀਡੀਓ 'ਚ ਇੱਕ ਸੀ, ਐਤਕੀ ਦੋ ਨੇ। ਕਰੋ ਚੈੱਕ।
ਦੁਬਾਰਾ ਬੋਲਿਓ, ਐਕਟੀ 2।
ਪਿਛਲੀ ਵੀਡੀਓ 'ਚ ਇੱਕ ਸੀ, ਐਤਕੀ ਦੋ। ਕਰੋ ਚੈੱਕ।
ਇਹ ਕਾਲੀ ਮਰਸੀਡੀ, ਮਾਡਲ ਹੈਗਾ ਦਾ 15, ਸ਼ੇਪ ਹੈਗੀ ਦੀ ਨਵੀਂ।
ਜੀ।
ਇਹ ਦਿੱਲੀ ਜਿਹੜੀ ਮੈਟਰੋ ਚੱਲਦੀ ਉਹਨਾਂ ਦੀ ਗੱਡੀ ਆ, ਬਹੁਤ ਹੀ ਸਾਂਭੀ ਹੋਈ ਕਾਰ। ਨਵੀਂ ਗ੍ਰਿਲ ਵਾਲੀ ਦਿਖਾ ਦਿਓ ਜਰਾ, ਅੰਦਰੋਂ ਇਹਦਾ ਜੋਬਨ ਦਿਖਾਓ ਯਾਰ, ਅੰਦਰੋਂ ਚੈੱਕ ਕਰੋ ਯਾਰ, ਅੰਦਰੋਂ ਪੂਰੀ ਹੈ ਬਿਜ਼ਨਸ ਕਲਾਸ ਵਾਲੀ ਲੁੱਕ ਆਂਦੀ ਅੰਦਰੋਂ।
ਜੀ। ਬਿਲਕੁਲ।
ਆਹ ਚੈੱਕ ਕਰੋ ਯਾਰ, ਨਵੀਂ ਸ਼ੇਪ ਦੇ ਵਿੱਚ ਕਾਲੀ ਮਰਸਡੀ ਲੱਭਣੀ ਨਹੀਂ ਕਿਤੋਂ।
16 ਮਾਡਲ।
16 ਮਾਡਲ, ਘੁਮਾ ਕੇ ਦਿਖਾ, ਨੰਬਰ ਵੀ ਸੋਹਣਾ, ਕਾਰ ਦਾ ਇੱਕ ਇੱਕ ਅੰਗ ਦਿਖਾ ਵੀਰੇ ਇਧਰੋਂ, ਇਧਰੋਂ ਮਾਰ ਜਰਾ ਐ।
C220।
ਹਾਂਜੀ ਹਾਂਜੀ,
ਤੇ ਫਿਰ ਦੱਸ ਦਿਓ ਭਾਜੀ ਰੇਟ ਇਹਦਾ।
ਰੇਟ ਬਹੁਤ ਛੋਟਾ ਜਿਹਾ ਦੇ ਦੇਣਾ ਮੈਂ ਤੁਹਾਨੂੰ। ਤੁਹਾਨੂੰ ਬਾਜ਼ਾਰੋਂ ਮਿਲਣੀ 15 ਲੱਖ ਦੀ ਤੇ ਮੇਰੇ ਵਿਹੜੇ ਤੋਂ ਮਿਲਣੀ ਹੈ 12,25,000 ਦੀ।
12,25,000 ਦੀ।
ਨਵੀਂ ਸ਼ੇਪ ਵਾਲੀ ਮਰਸਡੀ ਦੇ ਦੇਣੀ ਮੈਂ, ਜਿਹਦੀ ਐਵਰੇਜ ਸਾਰਿਆਂ ਨਾਲੋਂ ਵੱਧ ਆ।
ਠੀਕ ਹੈ ਜੀ। ਹਾਂ,
ਮੇਰੇ ਖਿਆਲ ਐਵਰੇਜ ਦੀ 20 ਤੋਂ 22 ਦੀ ਐਵਰੇਜ ਆ। ਇਹ ਉਹ ਕਾਰ ਆ ਕਾਲੀ।
ਕਿਆ ਬਾਤ, ਕਿਆ ਬਾਤ।
ਅਗਲਾ ਤੋਹਫਾ ਲੈ ਕੇ ਆਇਆ ਤੁਹਾਡੇ ਲਈ ਮਰਸਡੀ GLA 200। GLA 200, ਇਹਦੀ ਜਿਹੜੀ ਸ਼ੇਪ ਹੈ ਨਾ, ਇਹ ਬੜੀ ਚੌੜੀ ਗਿਣੀ ਗਈ ਹੈ ਔਰ ਇਹਦੀ ਸਾਈਡ ਤੋਂ ਚੌੜਾਈ ਲਾ ਲਓ, ਫਰੰਟ ਤੋਂ ਲੁੱਕ ਦਿਖਾਓ।
ਬਿਲਕੁਲ।
ਇੱਧਰ ਆ ਮੇਰਾ ਵੀਰ, ਇਹਨੂੰ ਫਰੰਟ ਤੋਂ ਮਾਰ। ਆ ਕਿੱਡੀ ਚੌੜੀ ਮਰਸਡੀ। ਇਹ ਹੈਗੀ 15 ਮਾਡਲ ਦੀ, ਪਹਿਲੇ ਨਾਂ ਦੀ, ਚੰਡੀਗੜ੍ਹ ਨੰਬਰ।
ਜੀ।
ਇੰਟੀਰੀਅਰ ਇਹਦਾ ਵੀ ਬਹੁਤ ਸੋਹਣਾ, ਦਿਖਾ ਦੇ ਮੇਰਾ ਵੀਰ।
Black interior.
ਹਾਂਜੀ।
ਕਰੋ ਜੀ ਚੈੱਕ। ਅੱਛਾ, ਇਹ ਕਿੰਨੇ ਮਾਡਲ ਕਿਹਾ?
ਆਜੋ ਪਿੱਛੇ ਉਹਦਾ। ਇਹ 15 ਮਾਡਲ ਦੀ।
15 ਮਾਡਲ GLA।
ਇੱਧਰ ਮਾਰ ਇਹਦੇ ਆ, ਚੈੱਕ ਕਰੋ ਯਾਰ।
ਲਓ ਜੀ, ਕੀ ਬਾਤ ਆ, ਬਲਕੀ ਲੁੱਕ ਦਿੰਦੀ ਆ ਭਾਜੀ ਪੂਰੀ, ਹਨਾ?
ਆਹ ਮੈਂ ਕਿਹਾ ਸਿਰਾ ਹੀ ਆ। ਇਹਦੇ ਪੈਸੇ ਪਤਾ ਕਿੰਨੇ ਕੁ ਤੁਹਾਡੇ ਕੋਲ ਮੰਗਣੇ ਮੈਂ? ਇਹਦੇ ਪੈਸੇ ਮੰਗਣੇ ਆ ਇੰਨੇ ਕੁ ਥੋੜੇ ਵੀ ਜਦੋਂ ਤੁਸੀਂ ਵੀਡੀਓ ਦੇਖਣੀ ਹੈ ਨਾ, ਤੁਹਾਡੀ ਕਾਲ ਆਈ ਨਹੀਂ ਮੈਨੂੰ, ਤੁਸੀਂ ਕਹਿਣਾ ਭਾਈ ਸਾਡੀ ਗੱਡੀ ਬੁੱਕ ਕਰ ਦਿਓ। ਇਹਦਾ ਲੈਣਾ ਮੈਂ 7 ਲੱਖ ਰੁਪਈਆ।
7 ਲੱਖ।
ਜਾਓ OLX ਤੇ ਚੈੱਕ ਕਰੋ, ਜਿੱਥੇ ਮਰਜ਼ੀ ਹਿੰਦੁਸਤਾਨ ਚੈੱਕ ਕਰੋ, 10 ਲੱਖ, 9 ਲੱਖ, 9.5 ਲੱਖ। ਮੈਂ ਦੇਣੀ 7 ਲੱਖ ਦੀ 15 ਮਾਡਲ ਮਰਸਡੀ, 7 ਲੱਖ ਦੀ GLA 200।
ਕਰੋ ਜੀ ਚੈੱਕ।
GLA 200, 7 ਲੱਖ ਦੀ ਗੱਡੀ ਦੇ ਦੇਣੀ ਮੈਂ ਤੁਹਾਨੂੰ ਪਹਿਲੇ ਨਾਂ ਦੀ, ਚੰਡੀਗੜ੍ਹ ਨੰਬਰ।
ਹਾਂ ਬਿਲਕੁਲ,
ਜਾਣਾ ਨਹੀਂ ਪੈਣਾ ਤੁਹਾਨੂੰ ਕਿਤੇ ਹੋਰ।
ਜ਼ੀਰੋ ਡਾਊਨ ਪੇਮੈਂਟ ਤੇ ਮਿਲੂਗੀ ਇਹ ਵੀ ਗੱਡੀ ਵੀ। ਤੇ ਅੱਗੇ ਬਾਈ ਜੀ, ਥਾਰਾਂ ਦਾ ਸੁਪਨਾ ਤੁਹਾਡਾ ਪੂਰਾ ਕਰਨਾ ਘੱਟ ਰੇਟ ਦੇ ਵਿੱਚ।
ਇਹ ਮੇਰੇ ਵੀਰ ਉਹਨਾਂ ਵਾਸਤੇ ਥਾਰ ਲਿਆਂਦੀ ਹੈ ਜਿਹੜੇ ਨਾ ਨਵੇਂ ਮਾਡਲ ਵਾਲੀ ਥਾਰਾਂ ਦਾ ਸ਼ੌਂਕ ਨਹੀਂ ਲਾ ਸਕਦੇ, ਉਹ ਪੁਰਾਣੇ ਮਾਡਲ ਵਾਲੀ ਥਾਰ ਮੇਰੇ ਕੋਲ ਲੈ ਜਾਣ।
ਜੀ।
ਕੈਬਨ ਪੂਰਾ ਬਣਿਆ ਹੋਇਆ, ਅਲੋਏ ਟਾਇਰ ਇਹਨੂੰ ਪਏ ਹੋਏ, ਕੁਛ ਕਰਾਉਣ ਦੀ ਲੋੜ ਨਹੀਂ ਆ। ਦੇਖੋ ਕੈਬਨ ਵੀ ਬਣਾਇਆ ਉਹਨਾਂ ਸ਼ੀਸ਼ੇ ਵਾਲਾ।
ਫੁੱਲ ਮੋਡੀਫਾਈਡ ਹੈ।
ਮੈਂ ਕਿਹਾ ਬਸ ਆ ਘੁਮਾ ਕੇ ਦਿਖਾ ਜਰਾ। ਹਾਲੇ ਆਪਾਂ ਇਹਨੂੰ ਪੂਰੀ ਤਿਆਰ ਕਰਕੇ ਦੇਵਾਂਗੇ, ਹਾਲੇ ਤਾਂ ਗੱਡੀ ਆਈ ਆਪਣੇ ਕੋਲ।
ਕੀ ਬਾਤ ਹੈ ਜੀ।
ਕਿਸੇ ਦੇ ਘਰ ਫਾਰਮ ਹਾਊਸ ਤੇ ਕਾਰ ਖੜੀ ਸੀ ਤੇ ਚੈੱਕ ਕਰਾ, ਅਲੋਏ ਚੈੱਕ ਕਰਾ ਤੇ ਲਾਈਟਾਂ ਲੂਟਾਂ, ਕੈਬਨ ਸਾਰਾ ਕੁਝ, ਅੱਗੇ ਪਿੱਛੇ ਗਾਰਡ।
ਜੀ।
ਇਹ ਥੋੜੇ ਜਿਹੇ ਰੁਪਈਏ ਨਾਲ ਤੁਹਾਨੂੰ ਆਪਾਂ ਦੇ ਦੇਣੀ ਹੈ 3,10,000 ਦੀ।
3,10,000 ਦੀ।
ਜਿਹਨੇ ਆਪਣਾ ਥਾਰ 'ਚ ਸ਼ੌਂਕ ਪੂਰਾ ਕਰਨਾ ਹੈ। 11 CRD original ਆ, ਓਰੀਜਨਲ CRD ਜਦੋਂ ਲਾਂਚ ਹੋਈ ਸੀ ਥਾਰ, ਇਹ ਉਹ ਵਾਲੀ ਥਾਰ ਆ ਤੇ ਆਪਾਂ ਦੇ ਦੇਣੀ 3,10,000 ਦੀ।
ਠੀਕ ਹੈ, ਫੁੱਲ ਮੋਡੀਫਾਈ ਕੀਤੀ ਹੋਈ ਆ, ਲਾਈਟਾਂ ਲੂਟਾਂ ਪੂਰੀਆਂ ਜ਼ਬਰਦਸਤ।
ਨੰਬਰ ਵੀ PB08 ਤੇ ਨੰਬਰ ਵੀ 7770, ਸੋਹਣੇ ਨੰਬਰ ਦੇ ਨਾਲ 3,10,000 ਦੀ।
ਕੀ ਬਾਤ।
ਆ ਜਾਓ,
ਲਓ ਜੀ, ਤੇ ਅੱਗੇ ਸਕਾਰਪੀਓ।
ਆ ਲੈ ਕੇ ਆਏ ਜੀ ਕਾਲੀ ਸਕਾਰਪੀਓ। ਇਸ ਟਾਈਮ ਤਾਂ ਸਾਨੂੰ ਤਾਂ ਲੋਕਾਂ ਨੇ ਨਾ ਬਸ ਇੱਕੋ ਹੀ ਡਿਮਾਂਡ ਰੱਖੀ, ਕਾਲੀ ਸਕਾਰਪੀਓ ਹੈਗੀ, ਕਾਲੀ ਸਕਾਰਪੀਓ ਹੈਗੀ, ਹੈਗੀ ਜੀ। ਆ ਚੱਕੋ।
ਮਾਡਲ ਕਿੰਨਾ ਹੈ ਬਾਈ?
ਮਾਡਲ ਇਹਦਾ 20 ਹੈ, ਲਾਸਟ ਦੀ ਗੱਡੀ ਹੈ, ਅਲੋਏ ਟਾਇਰ ਨੂੰ 17 ਇੰਚ ਦੇ ਪਏ ਆ।
ਹਾਂ
ਦਿਖਾ ਦੇ ਮੇਰਾ ਵੀਰ,
ਜੀ, ਕੀ ਬਾਤ ਹੈ।
17 ਇੰਚੀ ਅਲੋਏ ਟਾਇਰ ਦੇ ਨਾਲ 20 ਮਾਡਲ ਦੀ ਕਾਰ।
ਹਾਂ
ਇਹ ਕਾਰ ਤੁਹਾਨੂੰ ਮੈਂ ਦੇ ਦੇਣੀ ਹੈ ਥੋੜੇ ਜਿਹੇ ਰੇਟਾਂ ਦੇ ਨਾਲ, ਨੰਬਰ ਲਾ ਕੇ,
ਜੀ, ਹਾਂ ਦੱਸੋ ਫਿਰ।
ਨੰਬਰ ਲਾ ਕੇ ਥੋੜੇ ਜਿਹੇ ਰੇਟਾਂ ਨਾਲ, ਇੰਨੇ ਕੁ ਰੇਟਾਂ ਨਾਲ, ਅਲੋਏ ਟਾਇਰ ਵੀ ਸਿਰੇ ਦੇ ਤੇ ਨੰਬਰ Jalandhar ਦਾ ਲਾ ਕੇ 12 ਲੱਖ ਦੀ 20 ਮਾਡਲ,
ਹਾਂ ਜੀ, 2020 ਮਾਡਲ 12 ਲੱਖ ਦੀ।
12 ਲੱਖ ਦੀ 20 ਮਾਡਲ ਤੇ ਨੰਬਰ ਨਾਲ Jalandhar ਦਾ, ਅਲੋਏ ਟਾਇਰ 17 ਇੰਚ ਦੇ ਤੇ ਗੱਡੀ ਦੇਖ ਲਓ ਮਗਰ ਕਿੰਨੇ ਰਹਿ ਗਈ।
ਹਾਂ ਹਾਂ,
ਇਹ 12 ਲੱਖ ਦੀ ਚੱਕ ਲਓ ਸਾਡੇ ਕੋਲ।
ਲਓ ਜੀ, ਅੱਗੇ ਚਿੱਟੇ ਰੰਗ 'ਚ ਲਿਆਂਦੀ ਬਾਈ।
ਇਹ ਸਕਾਰਪੀਓ ਆਈ ਜੀ ਆਪਣੇ ਕੋਲ 15 ਮਾਡਲ ਦੀ S10, ਮੋਹਾਲੀ ਦਾ ਨੰਬਰ।
ਹਾਂ ਜੀ, PB 65 number ਵੀ ਸੋਹਣਾ।
ਜਿਨ੍ਹਾਂ ਨੂੰ ਕਾਰ ਨਹੀਂ ਮਿਲਦੀ ਨਾ, ਜਿਹੜੇ ਕਹਿੰਦੇ ਯਾਰ S10 ਚਾਹੀਦੀ 10 ਲੱਖ ਵਾਲੀ, ਮੈਂ 10 ਦੀ ਨਹੀਂ ਦੇਣੀ, ਮੈਂ ਦੇਣੀ 7 ਲੱਖ ਦੀ 15 ਮਾਡਲ S10।
ਦੁਬਾਰਾ ਮੇਰੀ ਰਿਕਾਰਡ ਕਰ ਲੈ। ਉਹ ਕਹਿੰਦੇ ਨਹੀਂ ਆਪਣੇ ਮੋਬਾਈਲ ਦੇ ਵਿੱਚ ਆਂਦਾ, "This call is recorded now." ਇਹ ਮੇਰੀ ਆਵਾਜ਼ ਰਿਕਾਰਡ ਕਰ ਲਓ।
ਆਏ ਹਾਏ,
ਜਿਹੜਾ ਰੇਟ ਦਊਂਗਾ ਉਹੀ ਰੇਟ ਲਾਉਂਗਾ।
ਹਾਂ,
ਠੀਕ ਹੈ ਜੀ। ਜੇ 15 ਤੁਹਾਨੂੰ ਬਾਜ਼ਾਰੋਂ ਕੋਈ 10 ਦੀ ਦੇ ਦੇਵੇ ਤਾਂ ਮੈਂ ਨੀਵੀਂ ਥਾਂ ਪੈ ਜਾਊਂ, ਪਰ ਮੈਂ ਦਊਂਗਾ 7 ਲੱਖ ਰੁਪਏ ਦੀ ਸਕਾਰਪੀਓ S10। ਘੁਮਾ ਕੇ ਨਿਗਾਹ ਮਾਰ ਕੇ ਦਿਖਾ ਦੇ ਚਿੱਟੀ ਕਾਰ।
ਕੀ ਬਾਤ ਹੈ।
ਇਹ ਕਾਰਾਂ ਹਾਲੇ ਤਿਆਰ ਨਹੀਂ ਹੋਈਆਂ, ਤੁਹਾਨੂੰ ਇਦਾਂ ਹੀ ਦਿਖਾ ਰਿਹਾ। ਇਹ ਸਾਰੀਆਂ ਰੈਡੀ ਹੋ ਕੇ ਮਿਲਣੀਆਂ ਡੀਲ ਹੋਣ ਤੋਂ ਬਾਅਦ।
ਅੱਛਾ, ਲੈ ਵੀ
15 ਮਾਡਲ ਦੀ ਸਕਾਰਪੀਓ S10 ਦੀ ਚਿੱਟੇ ਰੰਗ ਦੀ 7 ਲੱਖ ਦੀ ਲੈ ਜਾਓ ਮੇਰੇ ਕੋ।
ਦਿਖਾ ਬਈ, ਕੰਡੀਸ਼ਨ ਚੈੱਕ ਕਰ ਲਓ ਬਈ, ਸਾਫ ਸੁਥਰੀ ਕਾਰ ਹੈ, 7 ਲੱਖ ਦੀ। ਲਓ ਜੀ, ਉਹ ਵੀ ਜ਼ੀਰੋ ਡਾਊਨ ਪੇਮੈਂਟ ਤੇ।
0 0 0।
ਲਓ ਜੀ, ਅੱਗੇ ਆ ਗਈ ਕਾਲੇ ਰੰਗ ਦੀ ਥਾਰ।
ਕਾਲੇ ਰੰਗ ਦੀ ਥਾਰ। ਯਾਰ, ਪਿੱਛੇ ਮੇਰੇ ਤੋਂ ਬਹੁਤ ਮੇਰੇ ਵੀਰ ਨਾਰਾਜ਼ ਗਏ। 975 ਜਿਹੜੀ ਆਪਾਂ ਕਾਰ ਵੇਚਤੀ ਨਾ, ਉਹ ਕਹਿੰਦੇ ਯਾਰ ਉਹ ਰੇਟ ਦੀ ਕਾਰ ਦਿਓ।
ਹਾਂਜੀ,
ਹੁਣ ਤੈਨੂੰ ਪਤਾ ਮੈਂ ਜਿੱਸੇ ਕਾਰਾਂ ਵੇਚਦਾ ਬਿਲਕੁਲ ਰੀਜ਼ਨੇਬਲ ਰੇਟ ਤੇ, ਮੈਨੂੰ ਥੋੜਾ ਜਿਹਾ ਰੇਟ ਚਾਹੀਦਾ, ਥੋੜਾ ਜਿਹਾ ਆਪਣਾ ਮਾਰਜਨ ਚਾਹੀਦਾ।
ਹਾਂ,
ਮੈਂ ਕਹਿੰਦਾ ਲੈ ਜਾਓ ਵੀ ਰੌਣਕ ਮੇਲਾ ਲੱਗਾ ਰਵੇ, ਵੀਰ ਮੇਰੇ ਖੁਸ਼ ਜਾਣ।
ਹੂੰ ਹੂੰ ਜੀ,
ਇਹ 21 ਆਟੋ ਦੂਜੇ ਨਾਂ ਦੀ ਕਾਰ, ਡੀਜ਼ਲ ਦੇ ਵਿੱਚ, ਆਟੋਮੈਟਿਕ 4x4, ਕਿੰਨੇ ਦੀ ਮੈਂ ਦੇ ਦੇਣੀ ਹੈ?
21 ਮਾਡਲ, ਦੂਜੇ ਨਾਂ ਦੀ, 4x4 auto, diesel ਦੀ, ਟੌਪ ਮਾਡਲ।
ਆਟੋ। auto, ਹਾਂ ਹਾਂਜੀ।
ਕੀ ਕਿੰਨੇ ਦੇਣੀ ਆ? ਕੋਈ ਪਤਾ ਨਹੀਂ।
ਤੂੰ ਦੱਸ ਦੇ ਯਾਰ ਕਿੰਨੇ ਦੇ
ਮੈਂ ਕਹੂੰਗਾ ਫਿਰ ਤੁਸੀਂ ਕਹੋਗੇ ਉਹਦਾ ਵਾਲਾ ਕਹਿਤਾ, ਮੈਂ ਹੁਣ ਤੁਹਾਡੇ ਵਾਲਾ ਰੇਟ ਨਹੀਂ ਨਾ ਪਤਾ।
ਯਾਰ। ਲੋਕੀ ਮੰਗਦੇ 13.5, ਕੋਈ ਮੰਗਦਾ 13, 12.5 ਦੀ ਮੈਂ ਕਿਸੇ ਕੋਲ ਸੁਣੀ ਨਹੀਂ ਵੀ 12.5 ਦੀ 21 ਆਟੋ ਕਿਸੇ ਕੋਲ ਖੜੀ ਹੈ।
ਹਾਂ,
ਇਹ 21 ਆਟੋ 4x4 ਦੂਜੇ ਨਾਂ ਦੀ, ਅੰਦਰ ਇੰਟੀਰੀਅਰ ਬਹੁਤ ਸੋਹਣਾ, ਅੰਦਰ ਲਾਈਟਾਂ ਦੀਆਂ ਇਦਾਂ ਜਿਵੇਂ ਅਸਮਾਨ 'ਚ ਤਾਰੇ ਆ।
ਅੱਛਾ,
ਇੰਟੀਰੀਅਰ ਬਹੁਤ ਸੋਹਣਾ ਕਰਾਇਆ ਮੁੰਡਿਆਂ ਨੇ ਜਿਨ੍ਹਾਂ ਦੀ ਕਾਰ ਸੀ। ਚੈੱਕ ਕਰਾ।
ਲਓ ਜੀ, ਕਰੋ ਚੈੱਕ। ਐਮਬੀਐਸ ਲਾਈਟ ਲੱਗੀ ਹੈ,
ਮੈਂ ਕਿਹਾ ਐਮਬੀਐਸ ਉਹ ਕੀ ਤਾਰੇ ਤੂਰੇ ਜ਼ਮੀਨ ਵਾਲੇ ਸਭ ਲੱਗੇ ਇੱਥੇ।
ਕੀ ਬਾਤ ਹੈ।
4x4 auto, ਲਾਈਟਾਂ ਅੱਗੇ ਪਿੱਛੇ ਘੰਟੀ, ਬਲੈਕ ਰੰਗ ਦੀ, ਹਰ ਬੰਦੇ ਦੀ ਨਿਗਾਹ ਆ ਕੇ ਰੁਕਦੀ ਕਾਲੀ ਥਾਰ ਤੇ।
ਹੂੰ ਹੂੰ ਇੱਕ ਚੀਜ਼ ਹੋਰ ਵੀ ਆ ਬਾਈ।
ਇਹਦੀ ਸਕਰਟਿੰਗ ਵੀ ਜਿਹੜੀ ਉਹ ਵੀ ਉਹਨਾਂ ਨੇ ਸਾਰੀ ਕਾਲੀ ਕਰਾਈ ਹੈ।
ਬਿਲਕੁਲ, ਮੈਂ ਉਹੀ ਕਹਿਣ ਲੱਗਿਆ ਸੀਗਾ ਵੀ ਜਮਾਂ ਹੀ ਪਲੇਨ ਮੈਚਿੰਗ ਕਰਾਈ।
ਪੈਸੇ ਬਹੁਤ ਲਾਏ ਯਾਰ, ਉੱਤੇ ਵੀ ਸਾਰਾ ਫਰੇਮ ਨਾਲ ਸਾਰਾ ਜਿਹੜਾ ਹੁੰਦਾ ਨਾ ਗਲੋਸੀ ਲੁੱਕ, ਉਹ ਦਿੱਤਾ ਹੋਇਆ।
ਬਿਲਕੁਲ, ਹਾਂ, ਸਾਰੀ ਗਲੋਸੀ ਲੁੱਕ ਚ ਆ ਰਹੀ ਆ, ਸੋਹਣੀ ਲੱਗਦੀ ਆ।
ਹਾਂ, ਅੰਦਰ ਆ ਕੀ ਕੜੇ ਜਹਾਜ਼ ਵਾਲੇ ਢੁੱਡੂ ਢੁੱਡੂ ਵੀ ਕਰਾਏ ਉਹਨਾਂ ਨੇ। ਆਹ ਚੈੱਕ ਕਰੋ।
ਆ ਜਾਲੇ ਢੁੱਡੂ ਢੁੱਡੂ।
ਮੈਂ ਆਪਾਂ ਨੂੰ ਸਮਝ ਨਹੀਂ ਹੈਗੀ, ਹੁਣ ਸ਼ੌਕੀਨ ਮੁੰਡਿਆਂ ਦੀ ਕਾਰ ਹੈ।
ਏਸੀ ਵੈਂਟ ਚੇਂਜ ਕਰਾਇਆ ਤੁਸੀਂ, ਏਦਾਂ ਕਹਿੰਦੇ ਹੋ।
ਆ ਅੰਦਰ ਛੱਤ ਤੇ ਤੁਹਾਨੂੰ ਮੈਂ ਦਿਖਾਨਾ ਲਾਈਟਾਂ ਜਗਾ ਕੇ, ਇਹ ਤਾਂ ਸਿਰਾ ਹੀ ਹੈ।
ਹਾਂ,
ਤੇ ਕਿੰਨੇ ਦੀ ਮੈਂ ਕਹਿ ਤਾ ਜੀ?
ਤੁਸੀਂ ਕਿਹਾ 12.5 ਦੀ?
ਨਹੀਂ ਨਹੀਂ ਯਾਰ, ਮੈਂ ਤਾਂ ਰੇਟ ਦੱਸਿਆ ਹੀ ਨਹੀਂ।
ਹਾਂ, ਮੈਨੂੰ ਲੱਗਿਆ ਕਿਤੇ ਕਹਿ ਰਹੇ ਹੋ 12.5 ਦੀ।
ਨਾ ਨਾ ਨਾ, ਮੈਂ ਨਹੀਂ ਰੇਟ ਦੱਸਿਆ ਇਹਦਾ।
ਹੋਰ ਕਿੰਨਾ ਫਿਰ?
ਮੈਂ ਕਿਹਾ ਮੈਂ ਕਿਸੇ ਕੋਲ 12.5 ਦੀ ਨਹੀਂ ਸੁਣੀ, 13 ਦੀ ਨਹੀਂ ਸੁਣੀ, 13.5 ਲੋਕੀ ਮੰਗਦੇ ਆ ਤੇ ਮੈਂ ਦੇ ਦੇਣੀ ਕਿੰਨੇ ਦੀ?
ਹਾਂ ਹਾਂ,
11.25 ਦੀ। ਤੇ ਆਣਾ ਕਿੱਥੇ ਆ? ਅੰਪਾਇਰ ਮੋਟਰ ਤੇ।
ਸੱਚੀ ਕਹਿ ਰਹੇ ਹੋ ਤੁਸੀਂ ਇਹ?
ਮੈਂ ਕਿਹਾ 11.25 ਹੀ ਲੈ ਜਾਓ ਬਸ। ਵੀਡੀਓ ਦੇਖੋ, ਕਾਲ ਕਰੋ, ਵੀਰ ਤੁਹਾਡਾ ਹਾਜ਼ਰ ਆ।
ਮੈਂ ਸਮਝਿਆ ਸੀ 12.5 ਕਹਿ ਰਹੇ ਹੋ।
ਅੱਛਾ, ਇੱਕ ਗੱਲ ਮੇਰੀ ਹੋਰ ਹੈਗੀ ਆ, ਕਈ ਲੋਕਾਂ ਦਾ ਲੋਨ ਨਹੀਂ ਹੁੰਦਾ, ਮੈਨੂੰ ਬਿਆਨਾ ਇਹ ਵਿਚਾਰੇ ਫੋਨ ਤੇ ਪਾ ਦਿੰਦੇ ਆ।
ਹਾਂ, ਹੂੰ
ਕੋਈ ਤੁਹਾਡਾ ਬਿਆਨਾ ਮਰਨਾ ਨਹੀਂ। ਕਿਸੇ ਕਾਰਨਵਸ਼ ਤੁਹਾਡਾ ਲੋਨ ਨਾ ਹੋਵੇ ਤੇ ਤੁਹਾਡਾ ਬਿਆਨਾ ਰਿਫੰਡੇਬਲ ਆ, ਉਸੇ ਗੂਗਲ ਪੇ ਤੁਹਾਨੂੰ ਵਾਪਸ ਜਾਊਗਾ।
ਠੀਕ ਹੈ।
ਇਹ ਨਹੀਂ ਸੋਚਣਾ ਵੀ 20,000 ਪਾਤਾ, ਡੀਲ ਲੋਨ ਹੋਇਆ ਨਹੀਂ ਜਾਂ ਡੀਲ ਸਾਡੀ ਕਿਸੇ ਕਾਰਨਵਸ਼ ਰਹਿ ਗਈ ਹੈ, ਬਿਆਨਾ ਤੁਹਾਡਾ ਵੀਰ ਵਾਪਸ ਦਊਗਾ। ਇਹ ਗਰੰਟੀ ਤੁਹਾਡੇ ਵੀਰ ਦੀ।
ਨਹੀਂ, ਇਹ 11.25 ਲੱਖ ਦੀ ਆ ਹੁਣ।
11.25 ਦੀ ਆਟੋ 4x4 ਦੂਜੇ ਨਾਂ ਦੀ, ਇੰਨੇ ਸਮਾਨ ਦੇ ਨਾਲ ਯਾਰ ਲੈ ਜਾਓ।
ਲੈ ਜਾਓ ਬਾਈ, ਲੈ ਜਾਓ ਬਾਈ, ਲੈ ਜਾਓ। ਤੇ ਆਹ ਚਿੱਟੀ,
ਪਹਿਲਾਂ ਕਿਹਾ this call is recorded now.
ਹਾਂ, ਰਿਕਾਰਡ ਹੋ ਰਿਹਾ ਬਾਈ ਸਾਰਾ ਕੁਝ।
ਹਾਂ, ਆਹ ਦੇਖੋ ਜੀ, ਚਿੱਟੀ ਥਾਰ ਮਾਡਲ 23 4x2, ਜਿਹੜੇ ਐਵਰੇਜ ਵਾਲੀ ਕਾਰ ਭਾਲਦੇ ਆ।
ਤੇ ਇਹਦਾ ਦੱਸੋ ਫਿਰ ਕੀ ਹੈ? ਹਾਂ, ਠੀਕ ਹੈ,
ਸਾਰੇ 4x4 ਦੇ ਸ਼ੌਕੀਨ ਨਹੀਂ ਹੁੰਦੇ, ਕਈ ਕਹਿੰਦੇ ਐਵਰੇਜ ਵਾਲੀ ਥਾਰ ਦਿਓ।
ਬਿਲਕੁਲ।
ਇਹ ਚਿੱਟੀ, ਇਹ ਲੱਭਦੀਆਂ ਘੱਟ ਨੇ।
ਐਵਰੇਜ ਵੀ ਚਾਹੀਦੀ, ਬਿਲਕੁਲ।
ਇਹ ਰੂਬੀਕੌਨ ਦੀ ਕਾਪੀ ਹੈ। ਇਹਨੂੰ ਜਿਹੜਾ ਲੱਗਾ ਨਾ ਆਪਣਾ, ਆਹਾ, ਇੱਧਰ ਮਾਰੋ ਸਟਾਰ ਵਾਲੇ ਇੱਧਰ, ਆਹਾ ਹਾ, ਇਹ ਕਿਸੇ ਨੇ ਨਹੀਂ ਦੇਣਾ।
ਅਲਾਏ। ਹੂੰ
3 ਲੱਖ ਦਾ ਸੈੱਟ ਆ। ਡਰਾਇੰਗ ਰੂਮ ਵਾਲੇ ਸੋਫੇ ਲੱਗੇ ਦੇਖੋ ਅੰਦਰ, ਚੈੱਕ ਕਰਾ ਅੰਦਰੋਂ, 7D made,
ਹੂੰ
ਸਾਰਾ ਲੱਲਾ ਭੱਬਾ ਲੱਗਾ। ਅੱਗੇ ਆ, ਆਜਾ ਆਜਾ ਮੇਰਾ ਵੀਰ ਆਜਾ। ਆ ਜਿਹੜੀਆਂ ਮੋਡੀਫਾਈ ਵਾਲੀਆਂ ਲਾਈਟਾਂ, ਸਟੱਪਣੀ ਅਨਯੂਜ਼।
ਹੂੰ ਹੂੰ
ਆਹਾ ਹਾ, ਆਂਦਾ ਕਿ ਨਜ਼ਾਰਾ ਜੱਸੇ ਭਾ?
ਬਈ ਨਜ਼ਾਰਾ ਤਾਂ ਬਹੁਤ ਆਉਂਦਾ, ਤੇ ਨਜ਼ਾਰਾ ਜ਼ਿਆਦਾ ਉਦੋਂ ਆਊ ਜਦੋਂ ਤੁਸੀਂ ਰੇਟ ਦੱਸੋਗੇ ਗੱਡੀ ਦਾ।
ਆਹ ਚੈੱਕ ਕਰਾ। ਉਹ ਰੇਟ ਤਾਂ ਆਪਾਂ ਲੈਣਾ ਹੀ ਨਹੀਂ, ਮੇਰੇ ਵੀਰ ਸਾਰੇ ਖੁਸ਼ ਜਾਣੇ ਚਾਹੀਦੇ ਆ।
ਹੁਣ ਦੱਸੋ, ਮਾਡਲ ਹੈਗੀ ਹੈ 2023, 4x2 diesel manual.
Diesel manual ਤੇ ਰੁਪਈਏ ਕਿੰਨੇ ਆ?
ਦੱਸੋ।
ਜਿਹੜਾ ਵੀਡੀਓ ਦੇਖ ਕੇ ਆ ਗਿਆ ਨਾ ਫਟਾਫਟ, ਉਹਦਾ ਦਿਲੋਂ ਰਿਗਾਰਡ ਹੋਣਾ।
ਹਾਂ, ਠੀਕ ਹੈ।
ਮੈਂ ਪੈਸੇ ਇੰਨੇ ਮੰਗਦਾ ਨਹੀਂ, ਸਾਰੇ ਮੇਰੇ ਵੀਰ ਖੁਸ਼ ਜਾਂਦੇ ਆ। ਇਹਦੇ ਮੈਂ ਪਤਾ ਕਿੰਨੇ ਪੈਸੇ ਮੰਗਣੇ? ਹੈਲੋ, ਇੱਧਰ ਦੇਖ, ਕਿੰਨੇ ਪੈਸੇ ਮੰਗਣੇ ਆ? ਮੰਗਣੇ ਹੀ ਨਹੀਂ। 14 ਨਹੀਂ, 13.5 ਨਹੀਂ, 13.25 ਨਹੀਂ, 13 ਨਹੀਂ। ਜਿਹੜਾ ਲੈ ਮੇਰੇ ਵੀਰ 12,85,000, ਉਹਨਾਂ ਯੈਸ ਹੋ ਜੀ।
12,85,000।
85,000 ਦੀ 23 23, 5 ਲੱਖ ਦਾ ਸਮਾਨ ਨਾਲ।
ਆ ਆਈ
ਚੱਕੋ ਯਾਰ, ਚੱਕੋ ਚੱਕੋ ਚੱਕੋ।
ਆਈ ਦਓਗੇ ਸਾਰਾ ਕੁਛ? ਲਓ ਜੀ, ਕੀ ਬਾਤ। ਅੱਗੇ ਆ ਗਈ ਐਂਡੈਵਰ ਗੱਡੀ।
ਇਹ ਆ ਗਿਆ ਝੋਟਾ ਆਪਣਾ।
ਹਾਂ
ਪਿਛਲੇ ਜਿਹੜੇ ਝੋਟੇ ਵੇਚੇ ਨਾ ਆਪਾਂ, ਉਹ ਵੇਚੇ 16 ਦੇ ਵਿੱਚ 2.2।
ਜੀ।
ਇਹ ਲਿਆਂਦਾ ਮੈਂ 16 ਦੇ ਵਿੱਚ 3.2 ਦੇ ਵਿੱਚ 4x4 ਝੋਟਾ।
ਕੀ ਬਾਤ ਹੈ।
ਗੱਡੀ ਵੀ ਕਹਿੰਦੀ ਮੈਂ ਤੇਰਾ ਦੇਣਾ ਕੀ ਹੈ, ਇਦਾਂ ਦੀ ਕਾਰ ਲੈ ਕੇ ਆਇਆ ਮੈਂ।
3.2 4x4।
4x4 16 ਨਿਕਲੀ 17 ਦੇ ਵਿੱਚ।
ਕੀ ਬਾਤ ਹੈ। 16/17 4x4 automatic 3.2।
3.2 4x4 ਨਿਕਲੀ 17 ਚ।
ਠੀਕ ਹੈ।
ਆ ਪੜਾ ਜਰਾ ਦੇਖ, ਆ ਲਿਖਿਆ ਨਾ, ਇਧਰ ਆ ਮੇਰਾ ਵੀਰ, ਇਹ ਚੈੱਕ ਕਰਾ।
15/1/2017।
15/1/2017 ਚ ਨਿਕਲੀ ਆ ਤੇ ਰਜਿਸਟਰਡ 16।
ਜੀ, ਠੀਕ ਹੈ,
ਜੇ ਕੋਈ ਨੰਬਰ ਲਵਾਊਗਾ, ਉਹ ਨੰਬਰ 17 ਦੀ ਆਉਣਾ।
ਠੀਕ ਹੈ।
ਇਹ ਵੀ ਕਾਰ ਐ ਨਵੇਂ ਵਰਗੀ ਹੈ। ਤੇ ਇਹ ਕਾਰ ਆਪਾਂ ਤੁਹਾਨੂੰ ਪਤਾ ਕਿੰਨੇ ਦੀ ਦੇਣੀ? 12.5 ਲੱਖ ਦੀ।
12.5 ਦੀ 4x4।
ਉਹੀ ਰੇਟ ਚੱਲਨੇ ਆ। ਮੈਂ ਕਿਹਾ ਉਹੀ ਰੇਟ ਚੱਲਨੇ ਆ।
ਲਓ ਜੀ।
ਇਹ ਗੱਲ ਮੇਰੀ ਧਿਆਨ 'ਚ ਰੱਖਿਓ। ਆਹ ਦੇਖ, ਗ੍ਰਿਲ ਨਿਗਾਹ ਮਾਰ, ਲਾਈਟਾਂ ਨਿਗਾਹ, ਫੋਗ ਲਾਈਟਾਂ। ਇੱਧਰ ਵੀ, ਇੱਧਰ ਆ, ਇੱਧਰ ਮੇਰੇ ਵੀਰ, ਚੈੱਕ ਕਰਾ ਇੱਧਰ ਯਾਰ। ਇੱਕ ਇੱਕ ਅੰਗ ਦਿਖਾ ਤਾਂ ਪਤਾ ਲੱਗੇ।
ਬਿਲਕੁਲ, ਬਹੁਤ ਸਾਫ ਆ।
ਜਿਨ੍ਹਾਂ ਨੇ ਕਾਰ ਦੇਖਣੀ ਨਾ, ਕਾਰ ਪਤਾ ਲੱਗਣੀ ਚਾਹੀਦੀ ਕਾਰ 'ਚ ਕੁਆਲਿਟੀ ਕੀ ਹੈ। ਫੁੱਟਰੈਸਟ ਵੀ ਦੂਜੇ ਪਏ ਨੂੰ ਕ੍ਰੋਮ ਵਾਲੇ।
ਕੀ ਬਾਤ ਹੈ, ਚੁਣ ਕੇ ਲਿਆਂਦਾ ਵੀ ਸਾਹਿਬ ਭਾਈ।
ਮੈਂ ਕਿਹਾ ਇਹਦੀ ਡਿਮਾਂਡ ਹੀ ਬਹੁਤ ਆਪਣੇ ਕੋਲ।
ਬਿਲਕੁਲ ਜੀ ਬਿਲਕੁਲ।
ਹਰ ਤੀਜਾ ਫੋਨ ਸਾਡੇ ਕੋਲ ਇੰਡੇਵਰ ਦਾ।
ਹਾਂ, ਕੀ ਆ ਗਈ?
ਇਹ ਪਤਾ ਨਹੀਂ ਕੀ ਆ ਗਈ, ਡਿਫੈਂਡਰ ਦੀ ਕਾਪੀ ਹੈ। ਜਿਹੜੀ ਡਿਫੈਂਡਰ ਇਸ ਸਮੇਂ 1 ਕਰੋੜ 40 ਲੱਖ ਦਾ, ਉਹਦੀ ਕਾਪੀ ਹੈ।
Tata Sumo Grande.
Tata Sumo Grande, registered 12, RC ਪਾਸ ਵਾਲੀ ਗੱਡੀ। ਜਿਹੜੇ ਕਿਹੜੇ ਮੇਰੇ ਵੀਰਾਂ ਨੇ ਕਿਤੇ ਡੇਰੇ ਤੇ ਰੱਖਣੀ ਹੈ ਜਾਂ ਕਿਸੇ ਸਕੂਲ ਵਾਸਤੇ ਯੂਜ਼ ਕਰਨੀ ਹੈ, 7 ਸੀਟਰ ਸਫਾਰੀ ਵਾਲਾ ਇੰਜਨ, ਟੌਪ ਮਾਡਲ ਕਾਰ ਆ। ਕਿਤੋਂ ਅੱਜ ਤੱਕ ਪੇਂਟ ਨਹੀਂ, ਅਲੋਏ ਵਾਲਾ ਟੌਪ ਮਾਡਲ।
ਲਓ ਜੀ, ਐਂਡਰੋਇਡ ਪਲੇਅਰ ਵੀ ਲੱਗਾ ਬਾਈ।
7 ਸੀਟਰ ਦਿਖਾ ਅੰਦਰੋਂ ਜਰਾ। ਮੈਂ ਕਿਹਾ ਸ਼ਕੀਨ ਬੰਦਿਆਂ ਦੀ ਕਾਰ ਆ। ਉਹ ਕਹਿੰਦੇ ਤੁਸੀਂ ਸਾਨੂੰ ਰੁਪਈਏ ਦੇਣੇ ਕੱਖ ਨਹੀਂ ਤੇ ਗੱਡੀ ਲੈ ਚੱਲਿਓ।
ਇੱਕ ਚੀਜ਼ ਹੋਰ ਵੀ ਅੱਜ,
ਮੈਂ ਕਿਹਾ ਜਹਾਜ਼ ਜਿੱਡੀ ਚੌੜੀ ਕਾਰ ਹੈ, ਜਹਾਜ਼ ਜਿੰਨੀ।
ਕੈਪਟਨ ਸੀਟਾਂ,
ਕੈਪਟਨ ਸੀਟਾਂ, 7 ਸੀਟਰ ਪਲੱਸ ਸਫਾਰੀ ਦਾ ਇੰਜਣ।
ਕਿਆ ਬਾਤ ਹੈ, ਅੱਤ ਕਰਾਈ ਪਈ ਆ ਬਾਈ। ਇਹਦਾ ਗੱਡੀ ਦਾ ਦੱਸੋ ਰੇਟ।
ਮੈਂ ਕਿਹਾ ਪਿੱਛੇ ਆ, ਪਿੱਛੇ ਦਿਖਾ ਰਾ। ਇਹਦੇ ਮੋਨੋਗ੍ਰਾਮ ਲਾ ਕੇ ਨਾ ਮੈਂ ਡਿਫੈਂਡਰ ਲਿਖਾ ਦੇਣਾ।
ਹਾਂ
ਟੇਪਿੰਗ ਕਰਾ ਦੇਣੀ 15,000 ਦੀ, ਡਲ ਗ੍ਰੇ।
ਹਾਂ,
ਪੂਰੀ ਡਿਫੈਂਡਰ ਲੱਗੂ। ਆਹ ਦਿਖਾ ਇਧਰੋਂ, ਕਿਤੋਂ ਪੇਂਟ ਹੋਵੇ ਤਾਂ ਘਰੋਂ ਵਾਪਸ। ਹਾਲੇ ਤਿਆਰ ਨਹੀਂ ਕਾਰ ਇਹ, ਬਗੈਰ ਤਿਆਰ ਤੋਂ ਇਦਾਂ ਦੀ, ਜੇ ਤਿਆਰ ਹੋ ਗਈ ਤਾਂ ਕਿੱਦਾਂ ਦੀ ਨਿਕਲਣੀ ਹੈ, ਕਰੀਮ ਇੰਟੀਰੀਅਰ ਵਾਲੀ।
ਠੀਕ ਹੈ। ਤੇ ਰੇਟ ਦੱਸੋ ਇਹਦਾ ਹੁਣ ਫਟਾਫਟ।
ਯਾਰ ਰੇਟ ਲੈਣਾ ਹੀ ਨਹੀਂ ਮੈਂ ਇਹਦਾ। ਰੇਟ ਮੈਂ ਇੰਨਾ ਕੁ ਥੋੜਾ ਮੰਗ ਲੈਣਾ ਵੀ ਸਾਰੇ ਮੇਰੇ ਜਿਹੜੇ ਵੀਰ ਆ ਨਾ ਖੁਸ਼ ਜਾਣ। ਜਿਹੜਾ ਮੇਰੇ ਕੋਲ 2,15,000 ਲੈ ਕੇ ਪਹੁੰਚ ਗਿਆ ਨਾ, ਉਹਨੂੰ ਮੈਂ ਚਾਬੀ ਫੜਾ ਦੇਣੀ ਹੈ।
2,15,000।
ਹਾਂ, ਡਿਫੈਂਡਰ ਦੀ ਕਾਪੀ, ਸੁਮੋ ਗ੍ਰੈਂਡੇ, ਰਜਿਸਟਰਡ 28 29 ਤੱਕ, ਰਜਿਸਟਰਡ 12, 7 ਸੀਟਰ, ਸਫਾਰੀ ਦੇ ਇੰਜਨ ਵਾਲੀ।
ਗ੍ਰੈਂਡੇ। ਕੀ ਬਾਤ ਹੈ। ਲਓ ਜੀ, ਅੱਗੇ ਕਾਲੀ ਨਾਗਣੀ ਖੜੀ ਹੈ,
ਆਹ ਹਾ ਹਾ, ਆ ਗਈ ਕਾਲੀ ਨਾਗਣੀ।
ਦੱਸੋ ਇਹਦੇ ਬਾਰੇ।
ਆ ਜਾ ਵੀਰ, ਇੱਧਰ ਸਾਹਮਣੇ ਆ ਯਾਰ, ਦੋਨੋਂ ਵੀਰ ਇੱਧਰ ਖੜੀ ਹੈ, ਤੂੰ ਸਾਹਮਣੇ ਕੈਮਰਾ ਮਾਰ। ਇਹ ਕਾਲੀ ਨਾਗਣੀ ਮਾਡਲ 18, ਪੁਸ਼ ਬਟਨ ਸਨਰੂਫ ਵਾਲੀ। ਕਾਲੀ ਨਾਗਣੀ 18 ਮਾਡਲ, ਪੁਸ਼ ਬਟਨ, ਬਲੈਕ ਰੰਗ ਦੀ। ਇਹ ਕਾਰ ਤੁਹਾਨੂੰ ਦੇ ਦੇਣੀ ਮੈਂ 7,75,000 ਦੀ।
7 ਲੱਖ
75,000 ਦੀ, ਪੁਸ਼ ਬਟਨ ਵਾਲੀ, ਸਨਰੂਫ ਵਾਲੀ, 18।
ਵੈਂਟੀਲੇਟਡ ਸੀਟਾਂ ਵੀ ਨੇ, ਟੌਪ ਮਾਡਲ SX ਆਪਸ਼ਨਲ।
ਮੈਂ ਕਿਹਾ ਸਿਰਾ ਹੀ ਆ ਬਸ, ਕਾਲੀ ਵਰਨਾ ਨਹੀਂ ਲੱਭਦੀ। ਕਾਲੀ ਸਕਾਰਪੀਓ ਲੱਭ ਜੂਗੀ, ਕਾਲੀ ਥਾਰ ਲੱਭ ਜੂ, ਕਾਲੀ ਵਰਨਾ ਨਹੀਂ ਲੱਭਦੀ।
ਜੀ
ਹਾਂ, ਬਸ ਵੀਡੀਓ ਦੇਖੋ ਤੇ ਤੁਰ ਪਓ ਆਪਣੇ ਘਰਾਂ 'ਚੋਂ ਤੇ ਕਾਲੀ ਵਰਨਾ ਖੜੀ ਤੁਹਾਡੇ ਵੀਰ ਕੋਲ।
ਲਓ ਜੀ, ਲੈ ਜਾਓ। 7,75,000।
775 18, ਪੁਸ਼ ਬਟਨ ਸਨਰੂਫ ਵਾਲੀ।
ਕੀ ਬਾਤ ਹੈ।
ਬਹੁਤ ਹੀ ਸੋਹਣੀ ਕਾਰ ਬਰੀਜ਼ਾ 21 ਮਾਡਲ ਦੀ। ਇਧਰ ਲਾਇਲ ਨਿਗਾਹ ਮਰਾ ਯਾਰ, ਇਧਰ ਮਾਰ ਨਿਗਾਹ।
ਬਰੀਜਾ।
ਬਰੀਜ਼ਾ 21 ਪੈਟਰੋਲ, ਨਵੇਂ ਰੰਗ, ਸੋਹਣੇ ਰੰਗ ਚ, ਗ੍ਰੇ ਰੰਗ ਦੀ ਕਾਰ।
ਜੀ।
ਅਲੋਏ ਨੂੰ ਪਲੈਟੀ ਦੇ ਮਤਲਬ 45 ਤੋਂ 50 ਹਜ਼ਾਰ ਦਾ ਸੈੱਟ ਲੱਗਾ।
ਠੀਕ ਹੈ
ਠੀਕ ਹੈ ਜੀ, ਗੱਡੀ ਹਲੇ ਆਈ ਹੈ ਪਾਰਟੀ ਕੋਲੋਂ, ਰੈਡੀ ਨਹੀਂ ਕਰਾਈ।
ਜੀ। Push button start ਵਾਲੀ, ਠੀਕ ਹੈ।
Push button start. ਇਹ ਕਾਰ ਤੁਹਾਨੂੰ ਦੇ ਦੇਣੀ ਆਪਾਂ 7,15,000 ਦੀ।
ਹਾਂ, 7,15,000 ਦੀ।
7 ਲੱਖ ਜਾਂ 15,000 ਦੀ, 21 ਮਾਡਲ,
ਕੀ ਬਾਤ ਹੈ।
ਫਸਟ ਓਨਰ ਦੀ ਕਾਰ ਆ।
ਅੱਗੇ ਆ ਗਈ ਵੈਂਟੋ।
ਵੈਂਟੋ ਆ ਗਈ 13 ਮਾਡਲ ਦੀ, ਇਹ ਕਾਰ ਐਵਰੇਜ ਪੱਖੋਂ ਬਹੁਤ ਸੋਹਣੀ ਗਿਣੀ ਗਈ ਹੈ। ਸੀਟ ਕਵਰ ਇਹਨੂੰ ਵੀ ਸੋਹਣੇ ਪਏ ਆ, ਇੰਟੀਰੀਅਰ ਇਹਦਾ ਵੀ ਸੋਹਣਾ। ਨਿਗਾਹ ਕਰਾ ਦੇ ਮੇਰਾ ਵੀਰ।
2013 model Vento.
13 model diesel, average ਬਹੁਤ ਸੋਹਣੀ ਹੈ ਕਾਰ ਦੀ। ਲੋਕੀ ਐਵਰੇਜ ਪਿੱਛੇ ਇਹ ਕਾਰ ਲੈਂਦੇ ਆ। ਔਰ ਰੇਟ ਇਹਦਾ ਐਲਟੋ ਵਾਲਾ 2,35,000।
ਦੱਸੋ। 2,35,000 ਦੀ।
ਮੈਨੂੰ ਦੁਬਾਰਾ ਨਹੀਂ ਕਹਿਣਾ ਕਿ ਥੋੜਾ ਘੱਟ ਕਰ ਲਓ, ਬਸ ਕਾਰ ਹਲੇ ਆਈ ਹੈ, ਤਿਆਰ ਨਹੀਂ ਹੋਈ, 2,35,000 ਦੀ ਲੈ ਜਾਓ।
ਉਹ ਵੀ ਡੀਜ਼ਲ ਵਾਲੀ ਵੈਂਟੋ, ਉਹ ਵੀ 13 ਮਾਡਲ।
ਡੀਜ਼ਲ 13 ਮਾਡਲ। ਹਾਂਜੀ।
ਠੀਕ ਆ ਜੀ, ਅੱਗੇ ਆਲਟੋ ਆ ਗਈ ਫਿਰ ਇਹਦਾ ਕੀ ਕਰਨਾ?
ਇਹ ਜਿਹੜੇ ਮੇਰੇ ਵੀਰਾਂ ਨੇ ਕਾਰਾਂ ਸਿੱਖਣੀਆਂ ਜਾਂ ਕਿਸੇ ਲੇਡੀਜ਼ ਨੇ ਬੱਚਿਆਂ ਨੂੰ ਟਿਊਸ਼ਨ ਤੇ ਛੱਡਣ ਜਾਣਾ ਹੁੰਦਾ, ਇਹ ਕਾਰਾਂ ਉਹ ਨੇ ਛੋਟੇ ਬੜੇ ਦੀਆਂ, ਕਿਉਂਕਿ ਫੋਨ ਬਹੁਤ ਆਉਂਦੇ ਆ, ਭਾਜੀ ਕੋਈ ਸਿੱਖਣ ਵਾਲੀ ਕਾਰ ਦੇ ਦਿਓ ਜਾਂ ਬੱਚਿਆਂ ਨੂੰ ਟਿਊਸ਼ਨ ਤੇ ਛੱਡਣ ਵਾਸਤੇ ਕਾਰ ਚਾਹੀਦੀ ਹੈ।
ਜੀ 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 ਜੀ।
ਇਹ ਐਲਟੋ 8 ਮਾਡਲ ਦੀ, 29 ਤੱਕ ਇਹਦੀ ਆਰਸੀ ਪਾਸ ਆ।
ਠੀਕ ਹੈ।
ਇਹ ਵੀ ਲੈ ਜਾਓ ਮੇਰੇ ਕੋਲ 1,15,000 ਦੀ ਲੈ ਜਾਓ, ਰੈਡੀ ਕਰਕੇ ਦਊਂਗਾ।
1,15,000 ਦੀ। ਲਓ ਜੀ, ਤੇ ਅੱਗੇ ਆ ਗਈ ਨਿਸ਼ਾਨ ਮਾਈਕਰਾ।
ਨਿਸ਼ਾਨ ਮਾਈਕਰਾ 10 ਮਾਡਲ ਦੀ ਕਾਰ ਹੈ, ਬਹੁਤ ਹੀ ਯੂਨੀਕ ਕਲਰ ਹੈ, ਮਤਲਬ ਕਿ ਪਤਾ ਲੱਗਦਾ ਦੂਰੋਂ ਕਾਰ ਹੈ ਜੀ।
ਜੀ। ਬਿਲਕੁਲ।
ਬਸ ਕੁੜੀਆਂ ਚਿੜੀਆਂ ਵਾਲੀ ਕਾਰ ਹੈ। ਥੋੜਾ ਜਿਹਾ ਰੇਟ ਹੈ 1,10,000।
1,10,000 ਦੀ।
ਮੈਂ ਕਿਹਾ ਚੱਕ ਲਓ, ਮਿੰਨੀ ਕੂਪਰ ਦੀ ਕਾਪੀ ਹੈ, ਇਦਾਂ ਦਾ ਰੰਗ ਕਿਤੋਂ ਨਹੀਂ ਮਿਲਣਾ।
ਬਿਲਕੁਲ, ਰੰਗ ਵੀ ਮਿੰਨੀ ਕੂਪਰ ਵਾਲਾ ਹੀ ਆ ਭਾਜੀ।
ਮੈਂ ਕਿਹਾ ਚੈੱਕ ਕਰੋ, ਕਰੋਮ ਦੇ ਹੈਂਡਲ ਵਾਲੀ ਪੁਸ਼ ਬਟਨ ਕਾਰ ਨਾਲੇ 1,15,000 ਚ ਪੁਸ਼ ਬਟਨ ਕਾਰ ਦੇ ਦੇਣੀ ਮੈਂ ਤੁਹਾਨੂੰ।
ਕਿਆ ਬਾਤ ਹੈ,
ਹਾਂ, ਤੇ ਜਿੰਨੀ ਮਰਜ਼ੀ ਭੰਨ ਲਓ, ਚਲਾ ਲਓ, 6 ਮਹੀਨਿਆਂ ਬਾਅਦ 15,000 ਕਢਾ ਕੇ ਮੈਨੂੰ ਹੀ ਵਾਪਸ ਦੇ ਜਾਓ।
ਕਿਆ ਬਾਤ ਹੈ।
ਹਾਂ, ਅਸੀਂ ਵਾਪਸ ਲੈ ਲੈਣੀ ਹੈ।
ਤੇ ਅੱਗੇ ਆ ਗਈ K10।
ਇਹ K10 ਹੈਗੀ ਜੀ, 17 K10 VXI, ਪਹਿਲੇ ਨਾਂ ਦੀ ਕਾਰ ਹੈ, ਚੱਲੀ 7200 ਹੈ।
ਠੀਕ ਹੈ। 7200, 72,000 ਨਾ ਹੋਵੇ।
7200 ਚੱਲੀ ਹੈ। ਨਹੀਂ ਨਹੀਂ, 7200। ਇਹ ਕਾਰ ਖੜੀ ਸੀ ਬੰਦਿਆਂ ਕੋਲ।
ਕਿਆ ਬਾਤ ਹੈ।
ਆਹ ਦੇਖੋ, ਇੱਧਰ ਆ ਮੇਰਾ ਵੀਰ, ਲਿਫਾਫੇ ਸੀਟਾਂ ਥੱਲੇ ਉਦਾਂ ਹੀ ਚੜੇ ਆ। ਠੀਕ ਹੈ ਜੀ, ਸੀਟ ਕਵਰ ਉੱਤੇ ਐਕਸਟਰਾ ਪਏ ਆ, ਥੱਲੇ ਲਿਫਾਫੇ ਉਦਾਂ ਹੀ ਹੈ। 7200 ਮਤਲਬ 7200 ਤੇ ਮਾਡਲ 15, ਨਹੀਂ ਨਹੀਂ, 17, ਭੁੱਲ ਗਿਆ ਸੀ ਮੈਂ, ਮਾਡਲ 17 K10 VXI, ਪਹਿਲੇ ਨਾਂ ਦੀ ਕਾਰ।
17 ਮਾਡਲ।
ਜਿਹੜਾ 3 ਲੱਖ ਰੁਪਏ ਲੈ ਕੇ ਆ ਗਿਆ, ਉਹਨੂੰ ਵੀ ਆਪਾਂ ਕਾਰ ਦੀ ਚਾਬੀ ਫੜਾ ਨਹੀਂ, ਹਲੇ ਤੇ ਕਾਰ ਤਿਆਰ ਨਹੀਂ ਹੋਈ। ਇਹ ਕਾਰਾਂ ਵਿੱਚੋਂ ਅੱਧੀਆਂ ਪਚੱਧੀਆਂ ਜਿੰਨੀਆਂ ਵੀ ਕਾਰਾਂ ਨਾ ਹਾਲੇ ਆਈਆਂ ਕਸਟਮਰ ਦੇ ਵੱਲੋਂ, ਆਪਾਂ ਰੈਡੀ ਨਹੀਂ ਕਰਾਈਆਂ, ਆਪਾਂ ਸ਼ੂਟ ਦੇ ਵਿੱਚ ਕਾਰਾਂ ਤੁਹਾਨੂੰ ਡਿਸਪਲੇ ਤੇ ਲਾਈਆਂ। ਜਦੋਂ ਤੁਹਾਡੀ ਡੀਲ ਹੋਵੇ, ਆਪਾਂ ਇਹਨੂੰ ਨਵੀਂ ਵਰਗੀ ਬਣਾ ਕੇ ਦੇਵਾਂਗੇ।
ਰੈਡੀ ਕਰਾ ਠੀਕ ਹੈ ਜੀ।